ਸਾਡੀ ਜਿਹੜੀ ਨਸ਼ਾ ਮੁਕਤੀ ਮੋਰਚਾ ਦੀ ਟੀਮ ਹੈ, ਕਿਉਂਕਿ ਪੰਜ ਜ਼ੋਨ ਦੇ ਵਿੱਚ ਇਹਨੂੰ ਵੰਡਿਆ ਹੋਇਆ, ਮਾਝਾ, ਦੁਆਬਾ ਤੇ ਮਾਲਵਾ ਦੇ ਤਿੰਨ ਜ਼ੋਨ ਨੇ, ਮਾਲਵਾ ਈਸਟ, ਮਾਲਵਾ ਵੈਸਟ ਤੇ ਮਾਲਵਾ ਸੈਂਟਰਲ। ਮਾਲਵਾ ਈਸਟ ਤੋਂ ਅਨੂ ਬੱਬਰ ਜੀ ਮੇਰੇ ਨਾਲ ਨੇ, ਲਵਦੀਪ ਸ਼ਰਮਾ ਹੋਰੀ ਮਾਲਵਾ ਸੈਂਟਰਲ ਤੋਂ ਨੇ ਤੇ ਮਨਜੀਤ ਸਿੰਘ ਰਾਏਕੋਟ, ਇਹ ਵੀ ਮਾਲਵਾ ਸੈਂਟਰਲ ਤੋਂ ਨੇ। ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪਾਰਟ ਹੈ ਨਸ਼ਾ ਮੁਕਤੀ ਮੋਰਚਾ, ਬਲਕਿ ਉਹਦਾ ਇੱਕ ਅਹਿਮ ਪਾਰਟ ਹੈ। ਔਰ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਪਹਿਲਾ ਪੜਾਅ ਸੀਗਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਜਲੰਧਰ ਦੇ ਵਿੱਚ ਮੇਨ ਫੰਕਸ਼ਨ ਦੇਖਿਆ ਸੀ ਯੁੱਧ ਨਸ਼ਿਆਂ ਵਿਰੁੱਧ ਦਾ, ਇਹ ਦੋਨੋਂ ਇੱਕੋ ਹੀ ਚੀਜ਼ਾਂ ਨੇ, ਇਹਦੇ ਵਿੱਚ ਕਨਫਿਊਜ਼ ਨਾ ਹੋਣਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਉਹ ਇੱਕ ਉੱਪਰ ਮੇਨ ਤੌਰ ਦੇ ਉੱਤੇ ਕੰਮ ਕਰਦਾ ਹੈ, ਅੱਗੇ ਉਹਦੇ ਵੱਖੋ ਵੱਖਰੇ ਇਹ ਵਿੰਗ ਨੇ। ਔਰ ਜਿਹੜਾ ਇਹਦਾ ਪਹਿਲਾ ਪੜਾਅ ਸੀਗਾ, ਉਸ ਪਹਿਲੇ ਪੜਾਅ ਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ, ਹਰ ਵਾਰਡ ਤੱਕ ਪਹੁੰਚੇ। ਪਿੰਡਾਂ ਦੇ ਵਿੱਚ, ਵਾਰਡ ਦੇ ਵਿੱਚ ਲੋਕਾਂ ਨੂੰ ਜਿੱਥੇ ਅਵੇਅਰ ਕੀਤਾ ਗਿਆ, ਉੱਥੇ ਸਹੁੰ ਚੁਕਾਈ ਗਈ ਲੋਕਾਂ ਨੂੰ ਕਿ ਉਹ ਨਸ਼ਾ ਨਹੀਂ ਕਰਨਗੇ, ਨਸ਼ਾ ਵੇਚਣ ਵਾਲਿਆਂ ਦਾ ਸਾਥ ਨਹੀਂ ਦੇਣਗੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਦੇਣਗੇ। ਔਰ ਇਹਦਾ ਬਹੁਤ ਪੋਜ਼ਿਟਿਵ ਅਸਰ ਜਿਹੜਾ ਉਹ ਪੰਜਾਬ ਦੇ ਪਿੰਡਾਂ, ਕਸਬਿਆਂ, ਸ਼ਹਿਰਾਂ ਤੱਕ ਜਿਹੜਾ ਉਹ ਹੋਇਆ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਜਿਹੜੀ ਛਪੀ ਸੀ, ਉਹ ਤੁਸੀਂ ਸਭ ਨੇ ਦੇਖੀ ਹੋਣੀ ਆ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਨੇ, ਉਹਦੇ ਵਿੱਚ ਕਨਵਿਕਸ਼ਨ ਰੇਟ ਜਿਹੜਾ ਉਹ ਲਗਭਗ 85% ਦੇ ਨੇੜੇ ਤੇੜੇ ਹੈ, 84-85%, ਜਿਹੜਾ ਕਿ ਅੱਜ ਤੱਕ ਦਾ ਜਿਹੜਾ ਪੰਜਾਬ ਦੇ ਜੇ ਆਪਾਂ NDPS ਦੇ ਦੇਖੀਏ ਪਰਚੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਹਦੇ ਵਿੱਚ ਇੱਕ ਰੋਲ ਜਿਹੜਾ ਉਹ ਇਸ ਅਵੇਅਰਨੈਸ ਦਾ ਵੀ ਹੈ, ਕਿਉਂਕਿ ਸਾਲ ਤੋਂ ਉੱਪਰ ਜਿਹੜਾ ਇਹਨੂੰ ਚੱਲਦਿਆਂ ਹੋ ਗਿਆ। ਔਰ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਵਿੱਚ ਰਹਿੰਦੇ ਲੋਕਾਂ ਨੇ, ਕਸਬਿਆਂ 'ਚ ਰਹਿੰਦੇ ਲੋਕਾਂ ਨੇ, ਵਾਰਡ ਦੇ ਵਿੱਚ ਰਹਿੰਦੇ ਲੋਕਾਂ ਨੇ, ਸਮੂਹ ਪੰਜਾਬੀਆਂ ਨੇ ਸਾਥ ਦਿੱਤਾ ਇਸ ਅਵੇਅਰਨੈਸ ਦੇ ਵਿੱਚ, ਤਾਂ ਇਹ ਪਹਿਲਾ ਪੜਾਅ ਜਿਹੜਾ ਸੀ ਉਹ ਸਫਲਤਾ ਦੇ ਨਾਲ ਮੁਕੰਮਲ ਹੋਇਆ।